ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਗਾਜਰ, ਮੂਲੀ, ਹਰੀ ਮਿਰਚ ਤੇ ਅਦਰਕ ਦਾ ਅਚਾਰ। ਬਹੁਤ ਹੀ ਆਪਾਂ ਸਵਾਦ ਤੇ ਸਿਰਫ ਆਪਾਂ ਦਸ ਮਿੰਟਾਂ ਵਿੱਚ ਇਸ ਅਚਾਰ ਨੂੰ ਬਣਾ ਕੇ ਤਿਆਰ ਕਰਾਂਗੇ। ਕਿਹੜੇ ਕਿਹੜੇ ਆਪਾਂ ਮਸਾਲੇ ਪਾਉਣੇ ਆ ਜਾਂ ਕਿਹੜੇ ਕਿਹੜੇ ਮਸਾਲਿਆਂ ਨਾਲ ਅਚਾਰ ਸਵਾਦ ਬਣੂਗਾ, ਤੇ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰਾ ਦਿਖਾਇਆ ਜਾਊਗਾ। ਤੇ ਵੀਡੀਓ ਦੇ ਨਾਲ ਤੁਸੀਂ ਪੂਰੇ ਬਣੇ ਰਹੋ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚਲੋ ਫਿਰ ਆਪਾਂ ਅਚਾਰ ਦੀ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਗਾਜਰ, ਮੂਲੀ ਤੇ ਅਦਰਕ ਤੇ ਹਰੀ ਮਿਰਚ ਦਾ ਅਚਾਰ ਬਣਾਉਣ ਵਾਸਤੇ ਤੇ ਆਪਾਂ ਅੱਧਾ ਕਿਲੋ ਗਾਜਰਾਂ ਲਈਆਂ ਸੀਗੀਆਂ ਤੇ ਅੱਧਾ ਕਿਲੋ ਆਪਾਂ ਲਈਆਂ ਸੀ ਮੂਲੀਆਂ, ਤੇ ਉਹਨਾਂ ਤੋਂ ਘੱਟ ਆਪਾਂ ਹਰੀਆਂ ਮਿਰਚ ਲਈਆਂ ਸੀਗੀਆਂ ਤੇ ਥੋੜ੍ਹਾ ਜਿਹਾ ਆਪਾਂ ਅਦਰਕ ਲਿਆ ਸੀ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਧੋਤਾ ਸੀਗਾ, ਦੋ ਵਾਰੀ ਧੋ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸੁਕਾ ਲਿਆ। ਸੁਕਾ ਕੇ ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਕੱਟਿਆ। ਜਦੋਂ ਵੀ ਆਪਾਂ ਇਹਨਾਂ ਦਾ ਅਚਾਰ ਬਣਾਉਣਾ ਹੋਵੇ ਤੇ ਪਹਿਲਾਂ ਧੋ ਲਓ, ਉਸ ਤੋਂ ਬਾਅਦ ਹੀ ਇਹਨਾਂ ਨੂੰ ਚੀਰ ਲਓ, ਕਿਉਂਕਿ ਜੇ ਆਪਾਂ ਚੀਰ ਕੇ ਧੋਵਾਂਗੇ ਤੇ ਫਿਰ ਇਹਨਾਂ ਨੂੰ ਸੁਕਾਉਣਾ ਔਖਾ ਹੋ ਜਾਂਦਾ, ਕਿਉਂਕਿ ਪਾਣੀ ਸੁਕਾਉਣਾ ਵੀ ਜ਼ਰੂਰੀ ਹੈ। ਫਿਰ ਆਪਣਾ ਅਚਾਰ ਜੇ ਪਾਣੀ ਰਹੂਗਾ ਤਾਂ ਅਚਾਰ ਨਹੀਂ ਸਵਾਦ ਬਣਨਾ ਹੈਗਾ। ਇਸ ਕਰਕੇ ਆਪਾਂ ਪਹਿਲਾਂ ਹੀ ਸਮਾਨ ਚੀਰ ਕੇ ਰੱਖ ਲਿਆ ਸੀਗਾ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਅਚਾਰ ਦਾ ਮਸਾਲਾ ਤਿਆਰ ਕਰਾਂਗੇ। ਅਚਾਰ ਦਾ ਮਸਾਲਾ ਬਣਾਉਣ ਵਾਸਤੇ ਤੇ ਕੜਾਹੀ ਨੂੰ ਆਪਾਂ ਗੈਸ ਤੇ ਰੱਖ ਲਿਆ ਤੇ ਗੈਸ ਆਪਾਂ ਔਨ ਕਰ ਲਿਆ ਤੇ ਬਿਲਕੁਲ ਆਪਾਂ ਸਲੋ ਰੱਖਿਆ ਗੈਸ। ਹੁਣ ਆਪਾਂ ਦੋ ਚਮਚ ਪਾ ਦਾਂਗੇ ਸਾਬਤ ਧਨੀਆ ਤੇ ਦੋ ਚਮਚ ਪਾ ਦਾਂਗੇ ਸਰ੍ਹੋਂ। ਇਹਦੇ ਵਿੱਚ ਥੋੜ੍ਹੀ ਜਿਹੀ ਨਾ ਅਜਵਾਇਣ ਡੁੱਲੀ ਹੋਈ ਆ, ਤਾਂ ਕਰਕੇ ਥੋੜ੍ਹਾ ਜਿਹਾ ਹੈਗੇ ਵਿੱਚ। ਤੇ ਦੋ ਚਮਚ ਪਾ ਦਾਂਗੇ ਆਪਾਂ ਸੌਂਫ ਦੇ, ਇੱਕ ਚਮਚ ਪਾ ਦਾਂਗੇ ਆਪਾਂ ਕਲੌਂਜੀ, ਇੱਕ ਚਮਚ ਪਾ ਦਾਂਗੇ ਮੇਥੀ ਦਾਣਾ, ਇੱਕ ਚਮਚ ਪਾ ਦਾਂਗੇ ਅਜਵਾਇਣ। ਇਹਨਾਂ ਨੂੰ ਆਪਾਂ ਹੁਣ ਹਲਕਾ ਜਿਹਾ ਭੁੰਨ ਲਾਂਗੇ, ਚੰਗੀ ਤਰ੍ਹਾਂ ਨਹੀਂ ਭੁੰਨਣਾ। ਜੇ ਆਪਾਂ ਜ਼ਿਆਦਾ ਭੁੰਨ ਲਿਆ ਤੇ ਫਿਰ ਥੋੜ੍ਹੇ ਜਿਹੇ ਮਸਾਲੇ ਆਪਣੇ ਕੜੱਤਣ 'ਚ ਜਾ ਵੜਨਗੇ। ਸਿਰਫ ਆਪਾਂ ਹਲਕਾ ਜਿਹਾ ਯਾਨੀ ਕਿ ਰੋਸਟ ਹੀ ਕਰਨਾ ਇਹਨਾਂ ਨੂੰ, ਤੇ ਗੈਸ ਬਿਲਕੁਲ ਆਪਾਂ ਸਲੋ ਰੱਖਾਂਗੇ। ਸਿਰਫ ਆਪਾਂ ਦੋ ਤਿੰਨ ਮਿੰਟ ਵਾਸਤੇ ਇਹਨਾਂ ਨੂੰ ਰੋਸਟ ਕਰਨਾ ਗਾ, ਮਸਾਲਾ ਫਿਰ ਬਣ ਕੇ ਤਿਆਰ ਹੋ ਜਾਊਗਾ। ਇੱਕ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ। ਸਾਰੇ ਮਸਾਲਿਆਂ ਨੂੰ ਆਪਾਂ ਹੁਣ ਦੋ ਤਿੰਨ ਮਿੰਟ ਵਾਸਤੇ ਭੁੰਨ ਲਾਂਗੇ। ਹਾਂਜੀ, ਮਸਾਲਿਆਂ ਨੂੰ ਆਪਾਂ ਭੁੰਨ ਲਿਆ, ਦੋ ਤਿੰਨ ਮਿੰਟ ਵਾਸਤੇ ਆਪਾਂ ਮਸਾਲਿਆਂ ਨੂੰ ਰੋਸਟ ਕਰ ਲਿਆ। ਗੈਸ ਕਰ ਦਾਂਗੇ ਆਪਾਂ ਬੰਦ ਤੇ ਮਸਾਲੇ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਤੇ ਮਸਾਲਿਆਂ ਨੂੰ ਆਪਾਂ ਹਲਕਾ ਜਿਹਾ ਠੰਡਾ ਕਰਕੇ ਉਸ ਤੋਂ ਬਾਅਦ ਆਪਾਂ ਮਿਕਸੀ ਵਾਲੇ ਜੱਗ ਦੇ ਵਿੱਚ ਮਿਕਸੀ ਦੇ ਵਿੱਚ ਪੀਸ ਲਾਂਗੇ। ਦਰਦਰਾ ਜਿਹਾ ਪੀਸਾਂਗੇ, ਜ਼ਿਆਦਾ ਨਹੀਂ ਇਹਨਾਂ ਦਾ ਪਾਊਡਰ ਨਹੀਂ ਬਣਾਉਣਾ ਗਾ। ਦਰਦਰੇ ਜਿਹੇ ਪੀਸੇ ਮਸਾਲੇ ਵਧੀਆ ਲੱਗਦੇ ਅਚਾਰ ਦੇ ਵਿੱਚ। ਹਾਂਜੀ, ਮਿਕਸੀ ਦੇ ਵਿੱਚ ਆਪਾਂ ਮਸਾਲਿਆਂ ਨੂੰ ਪੀਸ ਲਿਆ ਤੇ ਸਿਰਫ ਆਪਾਂ ਦਰਦਰਾ ਜਿਹਾ ਪੀਸਿਆ ਗਾ, ਜ਼ਿਆਦਾ ਬਰੀਕ ਨਹੀਂ ਕੀਤੀ ਗੀ, ਕਿਉਂਕਿ ਦਰਦਰੇ ਜਿਹੇ ਮਸਾਲੇ ਵਧੀਆ ਲੱਗਦੇ ਆ ਅਚਾਰ ਦੇ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਕਰ ਦਾਂਗੇ ਸਾਈਡ ਤੇ, ਤੇ ਹੁਣ ਆਪਾਂ ਬਣਾਵਾਂਗੇ ਅਚਾਰ। ਹਾਂਜੀ, ਫਿਰ ਤੋਂ ਆਪਾਂ ਦੂਰੀ ਵਾਰ ਗੈਸ ਔਨ ਕਰ ਲਿਆ ਤੇ ਉਸੇ ਕੜਾਹੀ ਦੇ ਵਿੱਚ ਪੌਣੀ ਕੁ ਕੌਲੀ ਆਪਾਂ ਸਰ੍ਹੋਂ ਦਾ ਤੇਲ ਪਾ ਦਾਂਗੇ।
ਤੇ ਤੇਲ ਆਪਾਂ ਜਿਸ ਹਿਸਾਬ ਨਾਲ ਆਪਾਂ ਸਮਾਨ ਲਿਆ ਗਾ, ਗਾਜਰਾਂ ਮੂਲੀਆਂ, ਉਸੇ ਹਿਸਾਬ ਨਾਲ ਆਪਾਂ ਤੇਲ ਪਾ ਲੈਣਾ ਗਾ। ਤੇ ਹੁਣ ਆਪਾਂ ਫੁੱਲ ਫਲੇਮ ਤੇ ਇਹਨੂੰ ਗਰਮ ਕਰਾਂਗੇ ਤੇਲ ਨੂੰ। ਹਾਂਜੀ, ਫੁੱਲ ਫਲੇਮ ਤੇ ਸਰ੍ਹੋਂ ਦਾ ਤੇਲ ਆਪਾਂ ਗਰਮ ਕਰ ਲਿਆ ਤੇ ਹੁਣ ਆਪਾਂ ਥੋੜ੍ਹਾ ਜਿਹਾ ਸਲੋ ਕਰ ਦਾਂਗੇ ਗੈਸ ਨੂੰ। ਹਾਂਜੀ, ਤੇਲ ਹਲਕਾ ਜਿਹਾ ਠੰਡਾ ਹੋਇਆ, ਜ਼ਿਆਦਾ ਨਹੀਂ ਗਾ, ਨੋਰਮਲ ਜਿਹਾ। ਤੇ ਹੁਣ ਆਪਾਂ ਥੋੜ੍ਹੀ ਜਿਹੀ ਪਾ ਦਾਂਗੇ ਹਿੰਗ। ਹਿੰਗ ਦਾ ਫਲੇਵਰ ਬਹੁਤ ਵਧੀਆ ਆਉਂਦਾ ਅਚਾਰ ਦੇ ਵਿੱਚ। ਤੇ ਹੁਣ ਆਪਾਂ ਪਾ ਦਾਂਗੇ ਕੱਟੀਆਂ ਹੋਈਆਂ ਗਾਜਰਾਂ। ਪੂਰੇ ਧਿਆਨ ਨਾਲ ਪਾਵਾਂਗੇ ਕਿ ਛਿੱਟਾ ਵਗੈਰਾ ਉੱਪਰ ਨਾ ਪੈ ਜੇ। ਹੁਣ ਆਪਾਂ ਪਾ ਦਾਂਗੇ ਮੂਲੀਆਂ ਤੇ ਹੁਣ ਆਪਾਂ ਪਾ ਦਾਂਗੇ ਹਰੀਆਂ ਮਿਰਚਾਂ ਤੇ ਅਦਰਕ। ਹੁਣ ਆਪਾਂ ਕੜਛੀ ਦੇ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਕਰ ਦਿੰਨੇ ਆ ਮਿਕਸ। ਤੇ ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਸੌਫਟ ਜਿਹਾ ਕਰਨਾ, ਥੋੜ੍ਹੀਆਂ ਜਿਹੀਆਂ ਆਪਾਂ ਨਾ ਇਹ ਖੜਮੀਆਂ ਜਿਹੀਆਂ ਰੱਖਾਂਗੇ ਸਬਜ਼ੀਆਂ। ਜ਼ਿਆਦਾ ਜੇ ਸੌਫਟ ਕਰਤੀਆਂ ਤੇ ਫਿਰ ਅਚਾਰ ਆ ਵਧੀਆ ਜਿਹਾ ਨਹੀਂ ਲੱਗਦਾ ਹੈਗਾ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਕਰ ਦਿੰਦੇ ਆ ਮਿਕਸ ਤੇ ਦੋ ਕੁ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਪਕਾ ਲਾਂਗੇ। ਗੈਸ ਆਪਾਂ ਇੱਕ ਵਾਰੀ ਸਲੋ ਹੀ ਰੱਖਾਂਗੇ। ਹਾਂਜੀ, ਇਹਨਾਂ ਸਬਜ਼ੀਆਂ ਨੂੰ ਆਪਾਂ ਪਹਿਲਾਂ ਸਲੋ ਤੇ ਥੋੜ੍ਹਾ ਜਿਹਾ ਦੋ ਕੁ ਮਿੰਟ ਵਾਸਤੇ ਸੇਕ ਲਵਾ ਲਿਆ ਤੇ ਹੁਣ ਆਪਾਂ ਦੋ ਕੁ ਮਿੰਟ ਵਾਸਤੇ ਤੇਜ਼ ਫਲੇਮ ਤੇ ਆਪਾਂ ਸਬਜ਼ੀਆਂ ਨੂੰ ਸੇਕ ਲਵਾ ਲਾਂਗੇ। ਸਿਰਫ ਆਪਾਂ ਚਾਰ ਪੰਜ ਮਿੰਟ ਇਹਨਾਂ ਨੂੰ ਸੇਕ ਲਵਾਵਾਂਗੇ। ਦੋ ਕੁ ਮਿੰਟ ਆਪਾਂ ਸਲੋ ਤੇ ਰੱਖ ਲਿਆ ਤੇ ਦੋ ਤਿੰਨ ਮਿੰਟ ਆਪਾਂ ਹੁਣ ਤੇਜ਼ ਅੱਗ ਤੇ ਰੱਖ ਲਾਂਗੇ ਤੇ ਚੰਗੀ ਤਰ੍ਹਾਂ ਇਹ ਸਬਜ਼ੀਆਂ ਜਾਣਗੀਆਂ ਪੱਕ ਤੇ ਅਚਾਰ ਆਪਣਾ ਬਣ ਕੇ ਹੋ ਜਾਊਗਾ ਰੈਡੀ। ਅਚਾਰ ਆਪਾਂ ਬਹੁਤ ਹੀ ਸਵਾਦ ਬਣਾਵਾਂਗੇ, ਜਿਹੜੇ ਤਰੀਕੇ ਨਾਲ ਆਪਾਂ ਬਣਾਵਾਂਗੇ, ਸਿੰਪਲ ਤਰੀਕਾ ਹੈਗਾ। ਤੇ ਤੇਲ ਤੁਸੀਂ ਜੇ ਵੱਧ ਘੱਟ ਤੁਸੀਂ ਆਪਦੀ ਮਰਜ਼ੀ ਨਾਲ ਵੀ ਪਾ ਸਕਦੇ ਆ, ਘੱਟ ਤੇਲ 'ਚ ਵੀ ਬਣ ਜਾਂਦਾ ਤੇ ਇੱਕ ਕੌਲੀ ਵੀ ਆਪਾਂ ਤੇਲ ਪਾ ਸਕਦੇ ਹਾਂ। ਤੇਲ ਤਾਂ ਆਪਦੀ ਮਰਜ਼ੀ ਨਾਲ ਹੀ ਪਾ ਸਕਦੇ ਹਾਂ ਆਪਾਂ। ਜਦੋਂ ਤੇਜ਼ ਅੱਗ ਤੇ ਆਪਾਂ ਅਚਾਰ ਨੂੰ ਪਕਾਉਣਾ ਹੋਵੇ ਨਾ, ਸਬਜ਼ੀਆਂ ਨੂੰ ਜਾਣੀ ਕਿ ਪਕਾਉਣੀਆਂ ਹੋਣ, ਤੇ ਆਪਾਂ ਕੜਛੀ ਨਾਲ ਦੀ ਨਾਲ ਮਾਰੀ ਜਾਓ। ਜੇ ਆਪਾਂ ਥੋੜ੍ਹਾ ਇੱਕ ਦੋ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਖਿਲਾਰਤਾ ਵੀ ਆਪਾਂ ਕੜਛੀ ਨਾ ਮਾਰੀ ਤੇ ਫਿਰ ਜ਼ਿਆਦਾ ਇਹ ਸੌਫਟ ਹੋ ਜਾਂਦੇ। ਇਸ ਕਰਕੇ ਆਪਾਂ ਨੂੰ ਕੜਛੀ ਚਲਾਉਂਦੇ ਹੀ ਰਹਿਣਾ ਗਾ। ਤੇ ਹੁਣ ਆਪਾਂ ਗੈਸ ਕਰ ਦਾਂਗੇ ਸਲੋ। ਤੇ ਹੁਣ ਜਿਹੜੇ ਆਪਾਂ ਮਸਾਲੇ ਤਿਆਰ ਕਰਕੇ ਰੱਖੇ ਸੀਗੇ, ਉਹ ਆਪਾਂ ਹੁਣ ਇਹਨਾਂ ਦੇ ਵਿੱਚ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਹੁਣ ਕਰ ਦਾਂਗੇ ਮਿਕਸ। ਮਸਾਲੇ ਵੀ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰਤੇ, ਕਿਉਂਕਿ ਮਸਾਲੇ ਆਪਾਂ ਪਹਿਲਾਂ ਹੀ ਰੋਸਟ ਕਰਕੇ ਰੱਖੇ ਸੀਗੇ। ਤੇ ਵੈਸੇ ਵੀ ਹੁਣ ਆਪਾਂ ਇੱਕ ਵਾਰੀ ਗੈਸ ਸਲੋ ਕੀਤਾ ਹੋਇਆ। ਤੇ ਹੁਣ ਆਪਾਂ ਪਾ ਦਾਂਗੇ ਸਵਾਦ ਅਨੁਸਾਰ ਨਮਕ। ਮੈਂ ਡੇਢ ਕੁ ਚਮਚ ਨਮਕ ਦਾ ਲਿਆ ਗਾ। ਅੱਧਾ ਕੁ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ, ਸਿਰਫ ਕਲਰ ਵਾਸਤੇ। ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ।
ਅਚਾਰ ਦੇ ਵਿੱਚ ਹੁਣ ਸਾਰਾ ਮਸਾਲਾ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਤੇ ਸਬਜ਼ੀਆਂ ਵਾਲਾ ਖੱਟਾ ਮਿੱਠਾ ਅਚਾਰ ਬਣ ਕੇ ਰੈਡੀ ਆ। ਆਪਾਂ ਪੰਜ ਮਿੰਟ ਵਾਸਤੇ ਇਸ ਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ। ਹਾਂਜੀ, ਅਚਾਰ ਆਪਣਾ ਹਲਕਾ ਜਿਹਾ ਠੰਡਾ ਹੋ ਗਿਆ ਤੇ ਦੋ ਕੁ ਚਮਚ ਪਾ ਦਾਂਗੇ ਆਪਾਂ ਸਿਰਕੇ ਦੇ। ਸਿਰਕੇ ਦੇ ਸਿਰਕਾ ਆਪਾਂ ਤਾਂ ਪਾਇਆ, ਇੱਕ ਤਾਂ ਇਹਦੇ ਨਾਲ ਅਚਾਰ ਨਹੀਂ ਖਰਾਬ ਹੁੰਦਾ ਤੇ ਇੱਕ ਅਚਾਰ ਦਾ ਟੇਸਟ ਵੀ ਵਧੂਗਾ, ਵੀ ਖੱਟਾ ਮਿੱਠਾ ਅਚਾਰ ਬਣ ਕੇ ਰੈਡੀ ਹੋ ਜਾਊਗਾ। ਠੀਕ ਆ, ਜੇ ਤੁਸੀਂ ਸਿਰਕਾ ਨਹੀਂ ਵੀ ਪਾਉਣਾ ਜਾਂ ਹੈ ਨਹੀਂਗਾ ਤੇ ਤੁਸੀਂ ਦੋ ਨਿੰਬੂ ਦੇ ਰਸ ਵੀ ਪਾ ਸਕਦੇ ਆ, ਵਧੀਆ ਫਿਰ ਬਣ ਜਾਂਦਾ ਹੈਗਾ। ਹਾਂਜੀ, ਅਚਾਰ ਦੇ ਵਿੱਚ ਸਿਰਕਾ ਵੀ ਆਪਾਂ ਮਿਕਸ ਕਰਤਾ ਹੈਗਾ। ਤੁਸੀਂ ਦੇਖ ਸਕਦੇ ਆ ਬਹੁਤ ਹੀ ਵਧੀਆ ਖੱਟਾ ਮਿੱਠਾ ਅਚਾਰ ਬਣ ਕੇ ਰੈਡੀ ਆ। ਸਰਦੀ ਦੇ ਵਿੱਚ ਹਰੀਆਂ ਭਰੀਆਂ ਸਬਜ਼ੀਆਂ ਆਉਂਦੀਆਂ, ਤੁਸੀਂ ਵੀ ਦਸ ਮਿੰਟਾਂ ਵਿੱਚ ਇਸ ਤਰ੍ਹਾਂ ਅਚਾਰ ਬਣਾ ਕੇ ਤਿਆਰ ਕਰੋ ਤੇ ਜਦੋਂ ਵੀ ਤੁਸੀਂ ਇਹਨਾਂ ਇਸ ਅਚਾਰ ਨੂੰ ਖਾਓਗੇ ਤਾਂ ਤੁਸੀਂ ਸਬਜ਼ੀ ਵੀ ਖਾਣੀ ਭੁੱਲ ਜਾਓਗੇ, ਇੰਨਾ ਸਵਾਦ ਇਹ ਅਚਾਰ ਬਣ ਕੇ ਤਿਆਰ ਹੁੰਦਾ ਹੈਗਾ। ਹੁਣ ਆਪਾਂ ਇੱਕ ਭਾਂਡੇ ਦੇ ਵਿੱਚ ਸਰਵ ਕਰ ਲਾਂਗੇ। ਹਾਂਜੀ, ਇੱਕ ਡੋਂਗਾ ਆਪਾਂ ਕੱਚ ਦਾ ਲੈ ਲਿਆ। ਕੱਚ ਦੇ ਡੋਂਗੇ ਦੇ ਵਿੱਚ ਹੁਣ ਅਚਾਰ ਨੂੰ ਆਪਾਂ ਕੱਢ ਦਾਂਗੇ ਤੇ ਥੋੜ੍ਹਾ ਜਿਹਾ ਹੋਰ ਠੰਡਾ ਹੋ ਗਿਆ, ਉਸ ਤੋਂ ਬਾਅਦ ਆਪਾਂ ਫਰਿੱਜ ਦੇ ਵਿੱਚ ਰੱਖ ਦਾਂਗੇ। ਅਚਾਰ ਨੂੰ ਤੁਸੀਂ ਪਰੌਂਠੇ ਦੇ ਨਾਲ ਖਾਇਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਅਚਾਰ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗੂਗਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਣੀ ਹੈ ਤੇ ਵਧੀਆ ਲੱਗੀ ਹੋਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।